ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਇੱਕ ਹੋਰ ਵੀਡੀਓ ਦੇ ਨਾਲ ਹਾਜ਼ਰ ਹਾਂ। ਵੀਡੀਓ ਬਹੁਤ ਹੀ ਖਾਸ ਹੈ ਕਿਉਂਕਿ ਨੌਵਾਂ ਮਹੀਨਾ ਤਕਰੀਬਨ ਅੱਧਾ ਲੰਘ ਗਿਆ, ਦਸਵਾਂ ਸਟਾਰਟ ਹੋਣ ਵਾਲਾ ਹੈ। ਇਹਨਾਂ ਦਿਨਾਂ ਦੇ ਵਿੱਚ ਆਪਣੇ ਜਿਹੜੇ ਜਾਨਵਰ ਸੂਏ ਵੇ ਆ, ਕਾਵਿੰਗ ਹੋਏ ਵੇ ਆ, ਗਾਵਾਂ ਤੇ ਮੱਝਾਂ, ਤਕਰੀਬਨ ਆਪਾਂ ਉਹਨਾਂ ਮੱਝਾਂ ਨੂੰ ਗਿਆਰ੍ਹਵੇਂ ਤੇ ਬਾਰ੍ਹਵੇਂ ਤੇ ਜਨਵਰੀ ਫਸਟ ਮਹੀਨਾ, ਇਹਨਾਂ ਮਹੀਨਿਆਂ ਦੇ ਵਿੱਚ ਤਕਰੀਬਨ ਆਪਾਂ ਸਾਰੇ ਜਾਨਵਰਾਂ ਨੂੰ ਗੱਭਣ ਕਰ ਲਈਏ। ਇਸ ਚੀਜ਼ ਤੇ ਆਪਣਾ ਸਾਰਾ ਜ਼ੋਰ ਹੋਣਾ ਚਾਹੀਦਾ, ਫੋਕਸ ਹੋਣਾ ਚਾਹੀਦਾ, ਕਿਉਂਕਿ ਜਿਹੜੇ ਜਾਨਵਰ ਇਹਨਾਂ ਮਹੀਨਿਆਂ ਦੇ ਵਿੱਚ ਗੱਭਣ ਹੋ ਗਏ, ਪ੍ਰੈਗਨੈਂਟ ਹੋ ਗਏ, ਤਾਂ ਉਹ ਫਿਰ ਨੌਵੇਂ ਮਹੀਨੇ ਤੋਂ ਦਸਵੇਂ ਮਹੀਨੇ ਤੱਕ ਇਹ ਸੂਣ ਦੇ ਕਾਬਲ ਹੋ ਜਾਂਦੇ ਆ, ਸੂਣਾ ਸਟਾਰਟ ਕਰ ਦਿੰਦੇ ਆ। ਇਨ ਇਸ ਰੁੱਤ ਦੇ ਵਿੱਚ ਜੇਕਰ ਗਾਂ ਜਾਂ ਮੱਝ ਸੂੰਦੀ ਹੈ ਤਾਂ ਜਿਹੜੀ ਗਾਂ ਦਸ ਵੀਹ ਲੀਟਰ ਵਾਲੀ ਹੈ ਉਹ ਪੱਚੀ ਲੀਟਰ ਦੁੱਧ ਦੇ ਸਕਦੀ ਹੈ, ਜਿਹੜੀ ਪੱਚੀ ਲੀਟਰ ਵਾਲੀ ਉਹ ਤੀਹ ਦੇ ਸਕਦੀ ਹੈ, ਤੇ ਜਿਹੜੀ ਮੱਝ ਹੈ ਉਹ ਵੀ ਲੀਟਰ ਦੋ ਲੀਟਰ ਐਕਸਟਰਾ ਦੇ ਸਕਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਨਾ ਤਾਂ ਬਹੁਤੀ ਗਰਮੀ ਹੁੰਦੀ ਹੈ ਤੇ ਨਾ ਹੀ ਬਹੁਤੀ ਠੰਡ ਹੁੰਦੀ ਹੈ, ਮੌਸਮ ਬਹੁਤ ਵਧੀਆ ਹੋ ਜਾਂਦਾ ਹੈ ਤੇ ਨਾ ਹੀ ਕੋਈ ਮੱਖੀ ਮੱਛਰ ਹੁੰਦਾ, ਨਾ ਹੀ ਕੋਈ ਪਸ਼ੂ ਨੂੰ ਸਟ੍ਰੈਸ ਹੁੰਦਾ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆਪਾਂ ਕਾਵਿੰਗ ਤੇ ਜ਼ੋਰ ਹੁੰਦਾ ਪਸ਼ੂਆਂ ਦਾ, ਸੂਆ ਹੁੰਦਾ, ਇਸ ਕਰਕੇ ਅੱਜ ਤੋਂ ਹੀ ਤਿਆਰੀ ਕਰ ਲਈਏ ਕਿ ਆਉਣ ਵਾਲੇ ਆਪਾਂ ਗਿਆਰ੍ਹਵਾਂ, ਬਾਰ੍ਹਵਾਂ ਤੇ ਜਨਵਰੀ ਤੱਕ ਆਪਣੇ ਸਾਰੇ ਜਾਨਵਰਾਂ ਨੂੰ ਆਪਾਂ ਗੱਭਣ ਕਰ ਲਈਏ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਬਿਲਕੁਲ ਸਸਤਾ ਤੇ ਦੇਸੀ ਨੁਕਤਾ ਦੱਸਾਂਗੇ ਪਸ਼ੂਆਂ ਨੂੰ ਹੀਟ ਦੇ ਵਿੱਚ ਲਿਆਉਣ ਦਾ। ਉਸ ਨੁਕਤੇ ਤੋਂ ਪਹਿਲਾਂ ਆਪਾਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ, ਕੀ ਕੀ ਪ੍ਰੀਕਾਸ਼ਨ ਵਰਤਣੇ ਆ, ਉਹਦੇ ਬਾਰੇ ਥੋੜ੍ਹੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਪਸ਼ੂ ਦੀ ਡੀਵਰਮਿੰਗ ਕਰਨੀ ਹੈ। ਜਿਹੜੇ ਫਾਰਮਰ ਵੀਰ ਹੈ ਉਹ ਤਕਰੀਬਨ ਹਰ ਤਿੰਨ ਮਹੀਨਿਆਂ ਤੋਂ ਬਾਅਦ ਚੌਥੇ ਮਹੀਨੇ ਡੀਵਰਮਿੰਗ ਕਰਦੇ ਆ, ਪਰ ਛੋਟੇ ਫਾਰਮਰ ਡੀਵਰਮਿੰਗ ਨਹੀਂ ਕਰਦੇ। ਕਈ ਵਾਰੀ ਜਦੋਂ ਡਾਕਟਰ ਕਹਿੰਦਾ ਉਦੋਂ ਕਰ ਦਿੰਦੇ ਨੇ, ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਡੀਵਰਮਿੰਗ ਨਹੀਂ ਕਰਦੇ। ਸਭ ਤੋਂ ਪਹਿਲਾਂ ਤਾਂ ਇਸ ਟਾਈਮ ਤੇ ਆਪਣੇ ਪਸ਼ੂ ਦੀ ਡੀਵਰਮਿੰਗ ਕਰ ਦਿਓ, ਠੀਕ ਹੈ। ਜੇਕਰ ਬਾਹਰਲੇ ਪਰਜੀਵੀ ਉਹਦੇ ਚਿੱਚੜ, ਚਮਜੂ, ਕਿਲਨੀ, ਲੀਖਾਂ ਵਗੈਰਾ, ਤਾਂ ਉਹਨਾਂ ਦਾ ਵੀ ਸਫਾਇਆ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਡੀਵਰਮਿੰਗ ਤੇ ਬਾਹਰਲੇ ਪਰਜੀਵੀ ਤੇ ਅੰਦਰਲੇ ਪਰਜੀਵੀ ਜਿੰਨੀ ਵੀ ਤੁਸੀਂ ਉਹਨੂੰ ਫੀਡ ਦਿੰਦੇ ਹੋ ਉਹਦਾ ਇੱਕ ਹਿੱਸਾ ਤਕਰੀਬਨ ਇਹ ਆਪਣੀ ਇਹ ਖਾ ਜਾਂਦੇ ਆ, ਯਾਨੀ ਕਿ ਇਹ ਉਹਦੇ ਚੋਂ ਵਰਤ ਲੈਂਦੇ ਆ ਤੇ ਪਸ਼ੂ ਨੂੰ ਤਿੰਨ ਹਿੱਸੇ ਹੀ ਮਿਲਦੇ ਆ। ਜੇਕਰ ਇਹਨਾਂ ਦਾ ਸਫਾਇਆ ਹੋਊਗਾ ਤਾਂ ਤੁਹਾਡੇ ਪਸ਼ੂ ਨੂੰ ਪ੍ਰੋਪਰ ਖੁਰਾਕ ਮਿਲੂਗੀ। ਸਭ ਤੋਂ ਇਹਨਾਂ ਦਾ ਸਫਾਇਆ ਕਰ ਦਿਓ। ਨੰਬਰ ਦੋ, ਦੂਜਾ ਕਾਰਨ ਤੁਹਾਡਾ ਦੂਜਾ ਮੇਨ ਕੰਮ ਇਹ ਹੋਊਗਾ ਕਿ ਤੁਹਾਡਾ ਪਸ਼ੂ ਨੈਗੇਟਿਵ ਐਨਰਜੀ ਹੈ ਉਹਨੂੰ ਪੋਜ਼ਿਟਿਵ ਐਨਰਜੀ ਦੇ ਵਿੱਚ ਲਿਆਉਣਾ। ਪੋਜ਼ਿਟਿਵ ਐਨਰਜੀ ਕਿਸ ਤਰ੍ਹਾਂ ਆਊਗੀ ਕਿਸਾਨ ਵੀਰੋ? ਜਿਹੜੇ ਤੁਸੀਂ ਆਪਣੇ ਪਸ਼ੂ ਨੂੰ ਢਾਈ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ ਦੇ ਰਹੇ ਹੋ, ਉਸ ਨੂੰ ਉਹ ਬਿਲਕੁਲ ਸਹੀ ਫਾਰਮੂਲਾ ਢਾਈ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ ਦੇਣ ਦਾ, ਪਰ ਤੁਹਾਡੇ ਪਸ਼ੂ ਨੂੰ ਦੋ ਕਿਲੋ ਐਕਸਟਰਾ ਫੀਡ ਉਹਨੂੰ ਆਪਣੀ ਬਾਡੀ ਨੂੰ ਸੰਚਾਲਨ ਦੇ ਕਰਨ ਦੇ ਲਈ, ਪੋਜ਼ਿਟਿਵ ਐਨਰਜੀ ਦੇ ਵਿੱਚ ਜਾਣ ਦੇ ਲਈ ਦੋ ਕਿਲੋ ਐਕਸਟਰਾ ਫੀਡ ਦੇਣੀ ਪੈਣੀ ਹੈ, ਐਨਰਜੀ ਦੇਣੀ ਪੈਣੀ ਹੈ, ਤਾਂ ਕਿ ਉਹ ਨੈਗੇਟਿਵ ਐਨਰਜੀ ਨੈਗੇਟਿਵ ਐਨਰਜੀ ਤੋਂ ਉੱਪਰ ਉੱਠ ਕੇ ਪੋਜ਼ਿਟਿਵ ਐਨਰਜੀ ਤੇ ਆ ਸਕੇ। ਦੋ ਕਿਲੋ ਫੀਡ ਉਹਨੂੰ ਐਕਸਟਰਾ ਪਾਉਣੀ, ਦੁੱਧ ਤੋਂ ਬਿਨਾ ਦੋ ਕਿਲੋ ਐਕਸਟਰਾ ਸਰੀਰ ਦੇ ਲਈ ਪਾਉਣੀ ਸਟਾਰਟ ਕਰ ਦਿਓ। ਤਕਰੀਬਨ ਦੋਸਤੋ, ਤੀਸਰਾ ਜਿਹੜਾ ਤੁਹਾਡਾ ਮੇਨ ਹੈ ਕਿ ਉਹਨੂੰ ਮਿਨਰਲ ਦੀ ਡੈਫੀਸ਼ੀਐਂਸੀ ਹੋ ਸਕਦੀ ਹੈ। ਮਿਨਰਲਸ ਦੀ ਵਧੀਆ ਕੰਪਨੀ ਦਾ ਬ੍ਰਾਂਡਡ, ਜਨਰਿਕ ਨੂੰ ਛੱਡ ਕੇ ਵਧੀਆ ਕੰਪਨੀ ਦਾ ਬ੍ਰਾਂਡਡ ਮਿਨਰਲ ਮਿਕਸਚਰ ਔਰ ਰੈਕਮੈਂਡਡ ਡੋਜ਼ ਤੋਂ ਡਬਲ ਡੋਜ਼ ਤੁਹਾਨੂੰ ਦੇਣਾ ਪੈਣਾ ਜਦੋਂ ਤੱਕ ਤੁਹਾਡਾ ਪਸ਼ੂ ਹੀਟ 'ਚ ਨਹੀਂ ਆਉਂਦਾ। ਜਦੋਂ ਤੁਹਾਡਾ ਪਸ਼ੂ ਹੀਟ ਦੇ ਵਿੱਚ ਆ ਜਾਂਦਾ ਤਾਂ ਉਹਦੀ ਜਿਹੜੀ ਰੈਕਮੈਂਡਡ ਡੋਜ਼ ਹੈ ਉਹੀ ਤੁਸੀਂ ਵਰਤਣੀ ਹੈ ਪ੍ਰੈਗਨੈਂਸੀ ਚੈੱਕ ਹੋਣ ਤੱਕ। ਪਰ ਇਸ ਟਾਈਮ ਉਹਨੂੰ ਉਹਦੀ ਜਿਹੜੇ ਤੁਹਾਡੇ ਪਸ਼ੂ ਦੀ ਮਿਨਰਲ ਮਿਕਸਚਰ ਦੀ ਡੋਜ਼ ਹੈ ਉਹ ਡਬਲ ਕਰ ਦਿਓ। ਤੇ ਦੋਸਤੋ, ਐਂਡ ਤੇ ਆਪਾਂ ਦੱਸਾਂਗੇ ਜਿਹੜਾ ਤੁਹਾਨੂੰ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਜਿਹੜਾ ਬਿਲਕੁਲ ਸਸਤਾ ਤੇ ਦੇਸੀ ਨੁਕਤਾ ਜਿਹੜਾ ਕਿ ਅਜਮਾਇਆ ਹੋਇਆ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਉਹ ਤੁਹਾਨੂੰ ਨੁਕਤਾ ਦੱਸਣ ਜਾ ਰਹੇ ਹਾਂ। ਤੁਸੀਂ ਦੋਸਤੋ ਦੋ ਸੌ ਗ੍ਰਾਮ ਮੇਥੀ ਦਾਣਾ ਲੈਣਾ, ਠੀਕ ਹੈ। ਜੇ ਇੰਨਾ ਸਾਰਾ ਕੁਝ ਕਰਨ ਤੋਂ ਬਾਅਦ ਦੋਸਤੋ, ਸੌਰੀ ਥੋੜਾ ਜਿਹਾ ਵਿੱਚ ਰਹਿ ਗਿਆ ਸੀਗਾ, ਇੰਨਾ ਸਭ ਕੁਝ ਕਰਨ ਤੋਂ ਬਾਅਦ ਤੁਸੀਂ ਆਪਣੇ ਪਸ਼ੂ ਦੀ ਜਿਹੜੀ ਪਹਿਲੀ ਡੋਜ਼, ਜੇਕਰ ਤੁਹਾਡਾ ਇੰਨਾ ਕੁਝ ਕਰਨ ਤੇ ਹੀਟ ਦੇ ਵਿੱਚ ਆ ਜਾਂਦਾ, ਇੱਕ ਹੀਟ ਮਿਸ ਕਰ ਦੇਣੀ ਆ, ਕਿਉਂਕਿ ਡਿਵਰਮਿੰਗ ਕੀਤੇ ਦੀ ਇੱਕ ਮਹੀਨੇ ਦੇ ਵਿੱਚ ਵੀ ਉਹ ਮਤਲਬ ਅਸਰ ਘਟ ਜਾਣਾ, ਤੇ ਜੇਕਰ ਤੁਸੀਂ ਕੋਈ ਹਾਈਟੈਕ ਇੰਜੈਕਸ਼ਨ ਲਾਇਆ ਜਾਂ ਬਾਹਰਲੀ ਪਰਜੀਵੀਆਂ ਤੋਂ ਕੋਈ ਚੀਜ਼ ਵਰਤੀ ਹੈ ਤਾਂ ਉਹਦਾ ਅਸਰ ਵੀ ਘਟ ਜਾਣਾ, ਤੇ ਨਾਲ ਮਿਨਰਲ ਮਿਕਸਚਰ ਦੀ ਵੀ ਡੈਫੀਸ਼ੀਐਂਸੀ ਪੂਰੀ ਹੋ ਜਾਣੀ ਹੈ। ਇੰਨਾ ਕੁਝ ਕਰਨ ਦੇ ਬਾਵਜੂਦ ਨਹੀਂ ਬੋਲਦਾ ਤਾਂ ਜਿਹੜਾ ਦੇਸੀ ਨੁਕਤਾ ਹੈ, ਦੋ ਸੌ ਗ੍ਰਾਮ ਮੇਥੀ ਦਾਣਾ ਪ੍ਰਤੀ ਦਿਨ ਤੇ ਪੰਜਾਹ ਗ੍ਰਾਮ ਆਸ਼ੂ ਦਰਖਤ ਦੀ ਛਾਲ ਲੈਣੀ ਹੈ ਤੁਸੀਂ, ਸੱਕ ਲੈਣਾ। ਇਹ ਜਿਹੜਾ ਆਸ਼ੂ ਦਰਖਤ ਦਾ ਸੱਕ ਹੈ ਇਹ ਤੁਹਾਨੂੰ ਪੰਸਾਰੀ ਦੀ ਦਰਖਤ ਤੋਂ, ਪੰਸਾਰੀ ਦੀ ਸੌਰੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਾ। ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਮੇਥੀ ਦਾਣੇ ਨੂੰ ਪੀਸ ਲੈਣਾ ਜਾਂ ਕੁੱਟ ਲੈਣਾ, ਤੇ ਜਿਹੜੀ ਆਸ਼ੂ ਸਾਲ ਹੈ, ਦਰਖਤ ਦੀ ਖੱਲ ਹੈ, ਉਹਨੂੰ ਵੀ ਬਰੀਕ ਬਰੀਕ ਆਪਣੇ ਕੁੰਡੇ ਦੇ ਵਿੱਚ ਕੁੱਟ ਲਓ। ਪੰਜਾਹ ਗ੍ਰਾਮ ਆਸ਼ੂ ਦੀ ਛਾਲ ਤੇ ਦੋ ਸੌ ਗ੍ਰਾਮ ਮੇਥੀ ਦਾਣਾ, ਇਹਨਾਂ ਨੂੰ ਮਿਕਸ ਕਰਕੇ ਫੀਡ ਦੇ ਵਿੱਚ ਰਲਾ ਕੇ ਜਾਂ ਤੁਸੀਂ ਦਾਣੇ ਦੇ ਵਿੱਚ ਰਲਾ ਕੇ ਆਪਣੇ ਪਸ਼ੂ ਨੂੰ ਧਰ ਦਿਓ। ਜੇ ਨਹੀਂ ਪਸ਼ੂ ਤੁਹਾਡਾ ਇਸ ਤਰ੍ਹਾਂ ਲੈ ਰਿਹਾ ਤਾਂ ਉਹਦੇ ਪੇੜੇ ਬਣਾ ਕੇ ਉਹ ਪਸ਼ੂ ਦੇ ਨੂੰ ਹੱਥ ਰਾਹੀਂ, ਮੂੰਹ ਰਾਹੀਂ ਦੇ ਦੇਣਾ ਚਾਹੀਦਾ। ਇਹ ਇੱਕ ਦਿਨ ਦੀ ਡੋਜ਼ ਹੈ ਦੋਸਤੋ, ਦੋ ਸੌ ਗ੍ਰਾਮ ਮੇਥੀ ਦਾਣਾ ਤੇ ਪੰਜਾਹ ਗ੍ਰਾਮ ਆਸ਼ੂ ਸਾਲ ਆਸ਼ੂ ਦਰਖਤ ਦੀ ਛਿਲਕਾ। ਵੀਹ ਦਿਨ ਤੁਸੀਂ ਇਹ ਲਗਾਤਾਰ ਯੂਜ਼ ਕਰਨਾ। ਲਗਾਤਾਰ ਯੂਜ਼ ਕਰਨ ਨਾਲ ਤੁਹਾਡਾ ਪਸ਼ੂ ਦਸਵੇਂ ਦਿਨ, ਪੰਦਰਵੇਂ ਦਿਨ ਹੀਟ ਦੇ ਵਿੱਚ ਆ ਜਾਂਦਾ ਤਾਂ ਇਹ ਚੀਜ਼ ਬੰਦ ਕਰ ਦਿਓ। ਜੇ ਨਹੀਂ ਹੁੰਦਾ ਤਾਂ ਵੀਹ ਦਿਨਾਂ ਤੱਕ ਤੁਹਾਡਾ ਪਸ਼ੂ ਸੌ ਪਰਸੈਂਟ ਹੀਟ ਦੇ ਵਿੱਚ ਆ ਜਾਣਾ। ਤੇ ਦੋਸਤੋ, ਇਹ ਬਹੁਤ ਵਧੀਆ ਨੁਕਤਾ, ਅਜਮਾਇਆ ਹੋਇਆ ਨੁਕਤਾ, ਦੇਸੀ ਨੁਕਤਾ, ਸਸਤਾ ਨੁਕਤਾ ਤੇ ਕਾਰਗਰ ਨੁਕਤਾ ਤੇ ਬਿਲਕੁਲ ਕੋਈ ਸਾਈਡ ਇਫੈਕਟ ਨਹੀਂ ਹੈ। ਇਹਨਾਂ ਚੀਜ਼ਾਂ ਕਰ ਲਓ ਦੋਸਤੋ, ਤਾਂ ਕਿ ਆਪਾਂ ਦਸਵੇਂ ਗਿਆਰ੍ਹਵੇਂ ਸੌਰੀ ਗਿਆਰ੍ਹਵੇਂ ਬਾਰ੍ਹਵੇਂ ਤੇ ਜਨਵਰੀ ਤੱਕ ਆਪਣੇ ਮੱਝਾਂ ਨੂੰ ਤੇ ਗਾਵਾਂ ਨੂੰ ਸੌ ਪਰਸੈਂਟ ਆਪਾਂ ਗੱਭਣ ਕਰ ਸਕੀਏ, ਤਾਂ ਕਿ ਆਉਣ ਵਾਲੇ ਜੇਕਰ ਇਹਨਾਂ ਦਿਨਾਂ ਦੇ ਵਿੱਚ ਆਪਾਂ ਗੱਭਣ ਕਰ ਲਿਆ ਪਸ਼ੂ ਤਾਂ ਵਧੀਆ ਰੁੱਤ ਤੇ ਸੂਗਾ ਤੇ ਤੁਹਾਨੂੰ ਦੁੱਧ ਵੀ ਵਧੀਆ ਦੇਊਗਾ। ਜੇਕਰ ਗਰਮੀ ਦੇ ਵਿੱਚ ਚਲਾ ਜਾਂਦਾ ਤਾਂ ਪਸ਼ੂ ਤੇ ਜ਼ਿਆਦਾ ਐਚ ਐਫ ਨਸਲਾਂ ਤੇ ਵਿਦੇਸ਼ੀ ਨਸਲਾਂ ਤੇ ਗਰਮੀ ਦਾ ਸਟ੍ਰੈਸ ਜ਼ਿਆਦਾ ਹੋਣ ਕਰਕੇ ਉਹ ਦੁੱਧ ਨਹੀਂ ਦਿੰਦੇ। ਇਸ ਕਰਕੇ ਦੋਸਤੋ ਆਪਾਂ ਵੀਡੀਓ ਬਣਾਈ ਹੈ ਇਹ ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਆਪਣੇ ਪਸ਼ੂ ਤੇ ਜਿਹੜੇ ਗੱਭਣ ਹੋਣ ਵਾਲੇ ਪਸ਼ੂ ਆ ਉਹਨਾਂ ਤੇ ਖਾਸ ਧਿਆਨ ਕਰ ਲਓ, ਫੋਕਸ ਕਰ ਲਓ। ਇਹਨਾਂ ਗੱਲਾਂ ਤੇ ਧਿਆਨ ਕਰ ਲਓਗੇ ਤਾਂ ਤੁਹਾਡੇ ਪਸ਼ੂ ਸੌ ਪਰਸੈਂਟ ਗੱਭਣ ਹੋ ਜਾਣੇ ਆ। ਇਹ ਦੋਸਤੋ ਆਪਣਾ ਦੇਸੀ ਨੁਕਤਾ ਸੀ। ਇਸੇ ਤਰ੍ਹਾਂ ਦੀਆਂ ਵੀਡੀਓ ਆਪਾਂ ਆਪਣੇ ਚੈਨਲ ਤੇ Khalsa dairy farm ਤੇ ਅਪਲੋਡ ਕਰਦੇ ਰਵਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ। ਵੀਡੀਓ ਦੇ ਵਿੱਚ ਕੁਝ ਹੋਰ ਤਰ੍ਹਾਂ ਦੀਆਂ ਮਤਲਬ ਕੋਈ ਵੀਡੀਓ ਚਾਹੀਦੀ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਦੋਸਤੋ, ਕਿਸੇ ਫਾਰਮਰ ਵੀਰ ਦੇ ਦਾ ਫਾਇਦਾ ਹੋ ਜਾਵੇ ਤਾਂ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਸਾਰੀ ਵੀਡੀਓ ਵੇਖਣ ਦਾ ਤੁਹਾਡਾ ਸਾਰੇ ਦੋਸਤਾਂ ਮਿੱਤਰਾਂ ਦਾ, ਫਾਰਮਰ ਵੀਰਾਂ ਦਾ ਧੰਨਵਾਦ। ਆਪਣੇ Khalsa dairy farm channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਨਾਲ ਆਲ ਵਾਲਾ ਬਟਨ ਵੀ ਦਬਾ ਲਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਵੀਡੀਓ ਦੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।